ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਗੁਰੂ ਪਿਆਰਿਓ, ਅੱਜ ਆਪਾਂ ਤਲਵਾੜੇ ਵਾਲਾ ਜਿਹੜਾ ਸਟੈਪ ਆਪਣਾ ਚੱਲਦਾ, ਇਸ ਸਟੈਪ ਦੀ ਗਿਣਤੀ ਕਰਕੇ ਇਹਨੂੰ ਪੂਰਾ ਕਰਾਂਗੇ ਔਰ ਤਾਰ ਸਪਤਕ ਦੇ ਵਿੱਚ ਅੱਗੇ ਫਿਰ ਇਹਨੂੰ ਵਜਾਵਾਂਗੇ ਤੇ ਫਿਰ ਕਿਵੇਂ ਵਾਪਸ ਆਉਣਾ ਉਹ ਵਾਪਸੀ ਕਰਾਂਗੇ। ਤੇ ਆਪਾਂ ਇੱਥੇ ਤੱਕ ਪਹੁੰਚ ਗਏ ਸੀਗੇ, ਪਿਛਲੀ ਵੀਡੀਓ ਦੇ ਵਿੱਚ ਆਪਾਂ ਇੱਥੇ ਤੱਕ ਕੀਤਾ ਹੈਗਾ। ਤੇ ਉਸ ਤੋਂ ਬਾਅਦ ਫਿਰ ਸਾਧ ਸੰਗਤ ਜੀ ਜਿਹੜਾ ਪਹਿਲਾਂ ਵਜਾਇਆ ਸੀ ਸਟੈਪ ਆਪਾਂ, ਜਿੱਥੋਂ ਤਲਵਾੜਾ ਸ਼ੁਰੂ ਹੁੰਦਾ, ਪ੍ਰੇਮ ਲੱਗੋ ਹਰ ਤੀਰ ਮੇਰੇ ਮਨ ਪ੍ਰੇਮ ਲੱਗੋ ਹਰ, ਉਹ ਸਟੈਪ ਆਪਾਂ ਵਜਾਉਣਾ। ਹੁਣ ਮੈਂ ਤੁਹਾਨੂੰ ਪਿਛਲੇ ਸਟੈਪ ਜਿੱਥੋਂ ਤਲਵਾੜਾ ਸ਼ੁਰੂ ਹੋਇਆ ਸੀ ਉਹ ਸਟੈਪ ਰਿਪੀਟ ਕਰਦਾ, ਠੀਕ ਆ ਜੀ। ਉਸ ਤੋਂ ਬਾਅਦ ਫਿਰ ਆਪਾਂ ਨਾਲ ਜੋੜਾਂਗੇ ਵੀ ਸਟੈਪ ਜਿਹੜਾ ਭਾਗ ਆ ਉਹ ਕਿਸ ਤਰ੍ਹਾਂ ਪੂਰਾ ਹੁੰਦਾ। ਸਾਰੇ ਸਟੈਪਾਂ ਨੂੰ ਜੁੜ ਕੇ ਇੱਕ ਭਾਗ ਬਣਦਾ ਹੁੰਦਾ ਔਰ ਉਹ ਭਾਗ ਆਪਾਂ ਪੂਰਾ ਕਰਦੇ ਹਾਂ। ਹੁਣ ਆਪਾਂ ਜਿੱਥੋਂ ਤਲਵਾੜਾ ਸ਼ੁਰੂ ਹੁੰਦਾ ਸੀ ਉੱਥੋਂ ਸ਼ੁਰੂ ਕਰਦੇ ਹਾਂ। ਆਓ ਜੀ ਸ਼ੁਰੂ ਕਰੀਏ। ਇੱਥੇ ਤੱਕ ਆਪਾਂ ਦੋ ਦੋ ਕਰ ਲਏ ਸੀ, ਠੀਕ ਆ ਜੀ। ਉਸ ਤੋਂ ਬਾਅਦ ਪਹਿਲਾ ਫਿਰ ਜੋੜਨਾ। ਠੀਕ ਆ ਜੀ, ਦੋ ਵਾਰੀ ਜੋੜ ਕੇ ਜਿਹੜਾ ਪਹਿਲਾ ਸੀਗਾ ਪ੍ਰੇਮ ਲੱਗੋ ਹਰ ਤੀਰ, ਇੱਥੇ ਹੁਣ ਇਹ ਇੱਕ ਭਾਗ ਪੂਰਾ ਹੋ ਗਿਆ, ਠੀਕ ਆ ਜੀ। ਇਸੇ ਭਾਗ ਨੂੰ ਫਿਰ ਆਪਾਂ ਤਾਰ ਸਪਤਕ ਦੇ ਵਿੱਚ ਵਜਾਉਣਾ, ਠੀਕ ਆ ਜੀ। ਦੋ ਵਾਰੀ, ਦੋ ਵਾਰੀ, ਦੋ ਵਾਰੀ, ਦੋ ਵਾਰੀ, ਫਿਰ ਦੋ ਵਾਰੀ ਪਹਿਲਾ ਸਟੈਪ। ਤੇ ਜਿਵੇਂ ਆਪਾਂ ਇੱਥੇ ਵਜਾਇਆ ਉਵੇਂ ਹੀ ਸਾਧ ਸੰਗਤ ਜੀ ਤਾਰ ਸਪਤਕ ਵਿੱਚ ਵਜਾਉਣਾ, ਫਿਰ ਵਾਪਸ ਆ ਜਾਣਾ। ਵਾਪਸੀ ਤੁਹਾਨੂੰ ਸਾਰਿਆਂ ਨੂੰ ਆਉਂਦੀ ਹੋਈ ਆ ਇਸ ਤਰ੍ਹਾਂ, ਜਿਵੇਂ ਆਪਾਂ ਤਿੰਨਾਂ ਸ਼ਾਨਾਂ ਦੇ ਵਿੱਚ ਆਪਾਂ ਪਹਿਲਾਂ ਦੋਵਾਂ ਸ਼ਾਨਾਂ ਦੇ ਵਿੱਚ ਮੁੜੇ ਸੀ।
ਇੱਦਾਂ ਵਾਪਸ ਆਉਣਾ। ਜੇ ਤੁਹਾਨੂੰ ਵਾਪਸੀ ਨਹੀਂ ਪਤਾ ਹੈਗਾ ਸਾਧ ਸੰਗਤ ਜੀ, ਤਾਂ ਉਹ ਤੁਸੀਂ ਵਾਪਸੀ ਜਿਹੜੀ ਪਹਿਲੀ ਸ਼ਾਨ ਆਪਾਂ ਸਿਖਾਈ ਆ ਆਸਾਂ ਲੱਗ ਜੀਵਾਂ ਪਿਆਰਿਆ, ਉਹਦੇ ਵਿੱਚੋਂ ਵਾਪਸੀ ਐਨ ਚੰਗੀ ਤਰ੍ਹਾਂ ਦੱਸੀ ਹੋਈ ਆ ਤੇ ਉਹ ਪਿਛਲੀਆਂ ਵੀਡੀਓ ਦੇ ਵਿੱਚ ਹੈਗਾ, ਸ਼ਾਇਦ ਮੇਰੇ ਖਿਆਲ ਵੀਡੀਓ ਨੰਬਰ ਸਤਾਨਵੇਂ ਹੋਊਗੀ, ਤਾਂ ਉਹਦੇ ਵਿੱਚੋਂ ਤੁਸੀਂ ਜਿਹੜੀ ਵਾਪਸੀ ਆ ਤਾਂ ਉਹ ਸਿੱਖ ਸਕਦੇ ਹੋ ਸਾਧ ਸੰਗਤ। ਆਸਾਂ ਲੱਗ ਜੀਵਾਂ ਪਿਆਰਿਆਂ ਦੀ ਦੂਜੀ ਤੀਜੀ ਭਾਗ ਦੇ ਵਿੱਚ ਜਿਹੜੇ ਬਣੇ ਹੋਏ ਨੇ ਸ਼ਾਨ ਦੇ, ਉਹਨਾਂ ਦੇ ਵਿੱਚ ਵਾਪਸੀ ਹੋਊਗੀ। ਤੇ ਆਪਾਂ ਜਿਸ ਤਰ੍ਹਾਂ ਇੱਥੇ ਭਾਗ ਵਜਾਇਆ, ਉਸੇ ਤਰ੍ਹਾਂ ਤਾਰ ਸਪਤਕ ਦੇ ਵਿੱਚ ਇਹ ਵਜਾਉਣਾ। ਤਾਰ ਸਪਤਕ ਦੇ ਵਿੱਚੋਂ ਫਿਰ ਵਜਾਉਣ ਤੋਂ ਬਾਅਦ ਦੋ ਵਾਰੀ ਆਪਾਂ ਸਾਧ ਸੰਗਤ ਜੀ ਵਾਪਸ ਆਉਣਾ। ਵਾਪਸ ਆਉਣ ਤੋਂ ਬਾਅਦ ਇਸ ਗੱਲ ਨੂੰ ਧਿਆਨ ਨਾਲ ਸੁਣਨਾ ਤੁਸੀਂ, ਜਿਹੜੇ ਸਟੈਪ ਆਪਾਂ ਦਾਤਾ ਤੂੰ ਵਾਲੀ ਸ਼ਾਨ ਦੇ ਵਿੱਚ ਵਜਾਏ ਸੀ, ਲਾਸਟ ਸਟੈਪ ਜਿਹੜੇ ਚਾਰ ਚਾਰ ਵੀ ਵਜਾਉਂਦੇ ਆ, ਉਹੀ ਸੇਮ ਸਟੈਪ ਸਾਧ ਸੰਗਤ ਜੀ ਇੱਥੇ ਵਜਾਉਣੇ ਆ। ਮੈਂ ਹੁਣ ਵਜਾਊਂਗਾ ਵੀ, ਪਰ ਤੁਹਾਨੂੰ ਇਹ ਦੱਸ ਰਿਹਾ, ਜਿਹੜੇ ਆਪਾਂ ਦਾਤਾ ਤੂੰ ਸ਼ਾਨ ਦੇ ਵਿੱਚ ਲਾਸਟ ਸਟੈਪ ਵਜਾਏ ਸੀਗੇ, ਚਾਰ ਵਾਰੀ, ਚਾਰ ਵਾਰੀ, ਚਾਰ ਵਾਰੀ, ਫੇਰ ਚਾਰ ਵਾਰੀ, ਫੇਰ ਚਾਰ ਵਾਰੀ, ਫਿਰ ਤਿੰਨ ਵਾਰੀ, ਫਿਰ ਸਮਾਪਤੀ, ਉਹੀ ਸਟੈਪ ਆਪਾਂ ਸੇਮ ਵਜਾਉਣੇ ਆ, ਕੋਈ ਫਰਕ ਨਹੀਂ ਹੈਗਾ। ਹੁਣ ਮੈਂ ਇਹ ਚਾਰ ਚਾਰ ਵਾਰੀ ਸਟੈਪ ਵਜਾਊਂਗਾ, ਤੁਸੀਂ ਧਿਆਨ ਦੇਣਾ, ਮੈਂ ਚਾਲ ਮੁਤਾਬਕ ਹੀ ਵਜਾਊਂਗਾ ਸਾਧ ਸੰਗਤ ਜੀ, ਹੌਲੀ ਨਹੀਂ ਕਰਨੇ ਹੈਗੇ। ਤੇ ਜੇ ਹੌਲੀ ਤੁਸੀਂ ਸਿੱਖਣੇ ਆ ਤਾਂ ਉਹ ਪਿਛਲੀ ਸ਼ਾਨ ਦੇ ਵਿੱਚ ਦਿੱਤੇ ਹੋਏ ਨੇ, ਉੱਥੋਂ ਤੁਸੀਂ ਸਿੱਖ ਸਕਦੇ ਹੋ। ਤੇ ਹੁਣ ਇਹਨੂੰ ਦੁਬਾਰਾ ਦੱਸਣ ਦੀ ਲੋੜ ਨਹੀਂ, ਮੈਂ ਤਾਂ ਕਰਕੇ ਸਾਧ ਸੰਗਤ ਜੀ ਇਸ ਤਰ੍ਹਾਂ ਹੀ ਵਜਾਊਂਗਾ। ਇਸ ਤਰ੍ਹਾਂ ਸਾਧ ਸੰਗਤ ਜੀ ਜਿਹੜੀ ਸੋਨੇ ਕੀ ਸੂਈ ਰੂਪੇ ਕਾ ਧਾਗਾ, ਇਸ ਸ਼ਾਨ ਦੀ ਸਾਧ ਸੰਗਤ ਜੀ ਸਮਾਪਤੀ ਹੋਣੀ ਆ।
ਤੇ ਆਓ, ਆਪਣੀਆਂ ਤਿੰਨ ਸ਼ਾਨਾਂ ਸਾਧ ਸੰਗਤ ਜੀ ਪੂਰੀਆਂ ਹੋ ਗਈਆਂ ਨੇ। ਜੇ ਇਹਨਾਂ ਤਿੰਨਾਂ ਸ਼ਾਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਗੱਲ ਨਹੀਂ ਸਮਝ ਲੱਗਦੀ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਜਾਂ ਮੇਰਾ ਨੰਬਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ, ਤਾਂ ਉੱਥੋਂ ਤੁਸੀਂ ਮੈਨੂੰ WhatsApp ਤੇ ਵੀ ਕਰ ਸਕਦੇ ਹੋ, ਉੱਦਾਂ ਵੀ ਫੋਨ ਵੀ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਚੀਜ਼ ਨਹੀਂ ਸਮਝ ਲੱਗਦੀ ਤਾਂ ਤੁਸੀਂ ਸਾਧ ਸੰਗਤ ਜੀ ਪੁੱਛ ਸਕਦੇ ਹੋ, ਠੀਕ ਆ। ਸਵੇਰੇ ਅੱਠ ਵਜੇ ਤੋਂ ਲਾ ਕੇ ਸ਼ਾਮ ਦੇ ਛੇ ਵਜੇ ਤੱਕ।